ਵਾਲੇ ਮੁਲਾਜ਼ਮ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਾਣਦੀਆਂ ਜ਼ਮੀਨਾਂ ਵਾਲੇ ਜੇ, ਜਿਹੜੇ ਆਪਣੇ ਬੁਢਾਪੇ ਦੀ ਡੰਗੋਰੀ ਨੂੰ ਲੈ ਕੇ ਉਹਦੇ ਬਾਰੇ ਜਾਣਦੇ ਜੇ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੀਪੀਐਫ ਕਟੌਤੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰਕੇ ਰਹਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਵਨ ਵਿਖੇ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦਾ ਗਠਨ ਕੀਤਾ, ਤਾਂ ਅੱਜ ਇਹਨਾਂ ਸਾਰੇ ਜਥੇਬੰਦੀਆਂ ਦੇ ਬੈਨਰ ਹੇਠ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਅਦਾਰਿਆਂ ਤੋਂ ਵੱਡੀ ਗਿਣਤੀ 'ਚ ਪਹੁੰਚੇ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਲਈ ਐਨਪੀਐਸ ਕਰਮਚਾਰੀਓ। ਅੱਜ ਇਸ ਸਮੇਂ ਦੀ ਲੋੜ ਸੀ ਵੀ ਇੱਕ ਮੰਗ ਦੇ ਲਈ ਲੜਨ ਦੇ ਵਾਸਤੇ।
ਬੀਐਡ ਤੇ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਹਰਵਿੰਦਰ ਸਿੰਘ ਜੀ ਬਲਗਾ, ਉਹ ਵੀ ਅੱਗੇ ਆ ਜਾਣ। ਆਓ।
ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਪੰਜਾਬ ਦੇ ਐਨਪੀਐਸ ਕਰਮਚਾਰੀਆਂ ਦੀਆਂ ਨੁਮਾਇੰਦੇ ਜਥੇ
ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਬੇਨਤੀ ਕਰੂੰਗਾ ਪ੍ਰਧਾਨ ਸੁਖਜੀਤ ਜੀ ਨੂੰ, ਤੇਜਿੰਦਰ ਸਿੰਘ ਜੀ ਨੰਗਲ, ਉਹ ਵੀ ਸਟੇਜ ਤੇ ਆ ਜਾਣ। ਪ੍ਰਧਾਨ ਜੀ, ਸੁਖਜੀਤ ਜੀ ਆ ਜਾਓ, ਐਦਾਂ ਨਹੀਂ ਗੱਲ ਬਣਦੀ, ਆ ਜਾਓ ਪ੍ਰਧਾਨ।
ਚੱਕਦਾ ਚੱਕਦਾ। ਨਹੀਂ ਨਹੀਂ, ਬੈਠੇ ਰਹੋ, ਬੈਠੇ ਰਹੋ। ਨਹੀਂ ਨਹੀਂ ਜਾਣਾ, ਬੈਠੇ ਬੈਠੇ। ਉਹ ਨਹੀਂ ਉੱਠਣਾ ਬਾਈ, ਉਹ ਯਾਰ ਜਾਓ। ਉਹ ਅੱਗੇ ਹੋ ਜਾ ਯਾਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਥੀ ਰੁਕ ਜਾਓ ਬਾਈ, ਰੁਕ ਜਾਓ, ਰੁਕ ਜਾ ਵੀ, ਰੁਕ ਜਾ ਸਾਥੀ, ਰੁਕੋ ਬਾਈ ਸਾਥੀ। ਹੈਲੋ ਓ ਬਾਈ ਜੀ, ਰੁਕੋ ਯਾਰ, ਇੱਕ ਮਿੰਟ ਗੱਲਬਾਤ ਤਾਂ ਕਰ ਲੈ। ਹੈਲੋ ਸਾਥੀ, ਰੁਕੋ ਬਾਈ, ਰੁਕ ਜਾ, ਰੁਕ ਜਾ ਯਾਰ, ਰੁਕ ਜਾ।
ਚੱਕ ਦਾ ਓ ਯਾਰ, ਕਿਉਂ ਅੰਦਰ ਜਾਓ ਨਾ, ਅੰਦਰ ਜਾ ਕੇ, ਅੰਦਰ ਜਾ ਕੇ ਬੋਲੋ।
ਸਾਥੀ, ਗੱਲਬਾਤ ਵਾਲਾ ਮਸਲੇ ਹੱਲ ਹੁੰਦੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਓ ਰੁਕ ਜਾ, ਹੈਲੋ। ਉਹਨੂੰ ਫੋਨ ਲਾਏ ਗਏ।